ਵੇਖਾਂਗੇ ਕਿਹਦੇ ਨਾਲ ਟੱਕਰ ਹੋਣੀ ਹੈ, ਨੰਬਰ ਰੇਡਰ ਦਾ ਹੋਣਾ ਜਾਂ ਫਿਰ ਨੰਬਰ ਜਾਫੀ ਦਾ ਹੋਣਾ। ਪਿਆਰਾ ਸੌੜ ਮੰਨਵੀਂ ਦੇ ਖੜਕਦੇ ਸਪੀਕਰ ਨੇ ਉਹ ਮੇਰੇ ਵੀਰੋ, ਖੜਕਦੇ ਸਪੀਕਰ ਹੈ। ਸਾਹਮਣੇ ਦੇਖਾਂਗੇ ਗੱਲ ਕਿਦਾਂ ਦੀ ਏ। ਆਓ ਬੱਲੇ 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 ਚੱਕ ਦੇ ਏ, ਵੇਖਦੇ ਆ। ਉਹ ਬੱਲੇ ਉਹ ਬੱਲੇ ਉਹ ਬੱਲੇ ਉਹ ਬੱਲੇ, ਆਏ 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 ਗੱਗੀ। ਐਵੇਂ ਨਹੀਂ ਇਹ ਵਿਦੇਸ਼ਾਂ 'ਚ ਖੇਡਿਆ, ਐਵੇਂ ਨਹੀਂ ਇਹਨੇ ਅਮਰੀਕਾ ਨੂੰ ਫੜਿਆ, ਇਹਦੇ ਆ ਜ਼ੋਰ ਦੀਆਂ ਗੱਲਾਂ ਕਰਵਾਈਆਂ ਨੇ। ਇਹਨਾਂ ਦੀ ਟੀਮ ਆ ਜਿਹੜੀ ਮੇਰੇ ਵੀਰੋ, ਸਾਹਮਣੇ ਦੇਖਾਂਗੇ ਕਬੱਡੀ ਪਾਉਣ ਦੇ ਚੱਕ ਦੇਸ ਰਾਜ ਦੀ ਟੀਮ ਇਹਨਾਂ ਦੀ ਹੈ। ਸਾਹਮਣੇ ਕਹਿੰਦੇ ਬੂਰੀਆ ਸੀਸਰ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਪਾ ਖੇਡ ਕਬੱਡੀ ਦਾ ਜ਼ਾਲਮ ਜਾਫੀ ਆਏ ਗੱਗੀ ਚੱਕ ਦੇਸ ਰਾਜ ਦੀ ਧਰਤੀ ਦਾ, ਇਹਨੇ ਹੀ ਡੈਰੋ ਫੜਿਆ ਦੀ ਮੋਹਨ ਵੀਰ ਬੱਲ ਦੇ ਕਬੱਡੀ ਕੱਪ ਤੇ, ਇਹਦੇ ਭੁਲੱਥਾਂ ਦੇ ਕੱਪ ਤੇ ਅਮਰੀਕਾ ਨੂੰ ਜੱਫਾ ਲਾ ਕੇ ਉਹ ਜੀਤ ਕੀਤੀ ਸੀ ਉਹ ਮੇਰੇ ਵੀਰੋ। ਇਹ
ਹਾਂ ਰਵੀ ਕੈਲਰਮ ਵਾਲਾ ਮੇਰੇ ਮਿੱਤਰੋ ਸਮੇਂ ਕਬੱਡੀ ਪਾਉਂਦਾ ਹੋਇਆ ਹੈ, ਵੱਡੇ ਮੱਲ ਆਏ ਹੋਇਆ ਮਿੱਠੂ ਚੱਕ ਦੇ ਰਾਜ ਵਾਲਾ ਇੱਕ ਕੰਨੀ ਤੇ ਲੱਗਾ ਤੇ ਨਾਲ ਆਪਣੇ ਚੇਲੇ ਲਾਏ ਹੋਇਆ, ਔਰ ਇੱਕ ਬੰਨੇ ਦੀਪਾ ਤੇ ਨਾਲ ਕਹਿੰਦੇ ਵੀ ਮਿੱਠੂ ਦੇ ਨਾਲ ਗੱਗੀ ਮੇਰੇ ਮਿੱਤਰਾਂ ਦੇ ਸਾਥ ਦੇ ਰਿਹਾ। ਦੇਖਾਂਗੇ ਕਿਹੜਾ ਜੱਫੇ ਲਾਊ। ਆਹ ਦੇਖੋ ਦੂਜੀ ਵਾਰ ਕਰਦਾ ਹੋਇਆ ਕੋਸ਼ਿਸ਼।
ਇਹ ਕਹਿੰਦੇ ਪੰਜਾਬ 'ਚ ਵੀ
ਇਹ ਹੈ ਗੱਗੀ ਚੱਕ ਦੇ ਰਾਜ ਵਾਲਾ, ਗੱਗੀ ਚੱਕ ਦੇ ਰਾਜ ਵਾਲਾ, ਗੱਗੀ ਚੱਕ ਦੇ ਰਾਜ ਵਾਲਾ, ਗੱਗੀ ਚੱਕ ਦੇ ਰਾਜ ਵਾਲਾ।
ਐਵੇਂ ਨਾ ਜਾਣਿਓ, ਐਵੇਂ ਨਾ ਜਾਣਿਓ, ਹੈਲੋ, ਐਵੇਂ ਨਾ ਜਾਣਿਓ ਪੰਜਾਬ 'ਚ ਵੀ
ਬੜਾ ਸਾਰਾ ਦਿੱਤਾ। ਦੇਖਦੇ ਨੇ ਲੋਕੀ ਅੱਜ ਖੜ ਖੜ ਕੇ ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁੱਕ ਕੇ। ਹੱਜੀ ਦੀਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨਾਂ ਦੇ ਹਾਰ ਅੱਜ ਜਾਣਾ ਜਿੱਤ ਕੇ। ਆਹ ਖੇਲਣਾ ਦਾ ਕੱਪ ਚੱਲਦਾ, ਦੇਖਾਂਗੇ ਬੂਰੀਆ ਸੀਸਰ ਵਾਲਾ ਫੇਰ ਆ ਮਿੱਠੂ ਦਾ ਚੇਲਾ ਅੱਜ ਬਣਾਉਂਦਾ ਮਦਨੀਪੁਰ ਦਾ ਮੇਲਾ, ਆ ਮਿੱਠੂ ਦਾ ਚੇਲਾ।
ਆਏ ਰੱਬਾ, ਅੱਜ ਬਣਾਉਂਦਾ, ਅੱਜ ਬਣਾਉਂਦਾ ਮਦਨੀਪੁਰ ਦਾ ਲੋਈਆਂ ਘੁੰਮਦੀਆਂ ਜਾਮ ਦਾ।
ਚੋਟੀ ਦੇ ਮੱਲਾਂ ਨੂੰ ਕਿ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ।
ਓਏ ਜਿਹੜੇ ਕਹਿੰਦੇ ਗੱਲ ਨਹੀਂ ਬਣੀ, ਮਦਨੀਪੁਰ ਵਾਲੇ ਕਹਿੰਦੇ ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ, ਬਣਾ ਕੇ ਛੱਡਾਂਗੇ। ਆ ਚੱਕ ਜੱਫਾ ਮੇਰੇ ਮਿੱਤਰੋ, ਆ ਚੋਟੀ ਦਾ ਜੱਫਾ ਲੱਗਿਆ। ਆ ਜਾਂਗਪੁਰੀਆ ਦੋਰਾਹੇ ਤਰੋ ਰਾਜਾ ਖੇਲਾ, ਗੱਲ ਲਿਖੇ ਲੱਖ ਲੱਖ ਦੀ।
ਉਹ ਧੁੰਮ ਪੈ ਗਈ ਕਹਿੰਦੇ ਮਦਨੀਪੁਰ ਦੇ ਕਬੱਡੀ ਕੱਪ ਦੀ, ਕਿ ਧੁੰਮ ਪੈ ਗਈ ਮਿੱਤਰੋ ਮਦਨੀਪੁਰ ਦੇ ਕਹਿੰਦੇ ਕਬੱਡੀ ਕੱਪ ਦੇ ਬੈਸਟਾਂ ਨੂੰ ਮਹਿੰਗੇ ਮੁੱਲ ਦੇ ਹਾਰਲੇ ਡੇਵਿਡਸਨ ਕਹਿੰਦੇ ਦਿੱਤੇ ਜਾਣੇ ਨੇ। ਆ ਗੱਗੀ ਐ, ਆ ਗੱਗੀ ਐ, ਆ ਚੱਕ ਦੇਸ਼ਰਾਜ ਵਾਲਾ, ਇਹ ਮਿੱਠੂ ਦਾ ਚੇਲਾ, ਇਹ ਬੱਲੇ ਕੌਲਗੜੀਏ ਦੀਆਂ ਕਾਲੇ ਦੀਆਂ ਗੱਲਾਂ ਚੱਲਦੀਆਂ ਬੱਲੇ ਦੋਸਾਂਝ ਉਹਨਾਂ ਦੀ ਟੀਮ ਦੇ ਲਈ। ਕਹਿੰਦੇ ਨਿਊਜ਼ੀਲੈਂਡ ਖੇਡਦਾ, ਜਿਹੜੀ ਟੀਮ ਕਹਿੰਦੇ ਨਿਊਜ਼ੀਲੈਂਡ ਸੀਜ਼ਨ ਦੀ ਚੈਂਪੀਅਨ ਬਣੀ ਹੈ। ਇਹ ਕਾਰ ਦਸ ਤੇਰਾ ਕੀ ਚੋਪਰਾ।
ਹੱਲਾ ਗੁੱਲਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਮਿੱਤਰਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਜੱਸਿਆ। ਇਹ ਮੁੰਡਿਆਂ ਨੇ ਗੱਲ ਕਸੂਤੀ ਬਣਾਤੀ ਐ। ਲੈ ਵੀ ਗੱਗੂ, ਤੈਨੂੰ ਫੜਨਗੇ, ਤੈਨੂੰ ਫੜਨਗੇ।
ਤੀਜਾ ਜੱਫਾ, ਤੀਜਾ ਜੱਫਾ, ਤੀਜਾ ਜੱਫਾ। ਏ ਗੱਗੀ, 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 ਗੱਗੀ ਚੱਕ ਦੇਸ ਰਾਜ ਵਾਲਾ ਹੈ।
ਲੈ ਵੀ ਜੱਸਿਆ।
ਇੱਕ ਦੁਧਾਲ ਵਾਲਾ ਹੈਪੀ ਜਰਗੜੀ, ਇਹ ਬੈਕ ਬਾਉਨ ਨੇ ਗੱਗੀ ਦੁਧਾਲ ਹੋਣੀ।